ਸਵੇਰ ਹੋ ਗਈ। ਰਾਤ ਆਪਾਂ ਨੂੰ ਜਗ੍ਹਾ ਦੇ ਦਿੱਤੀ ਸੀ ਬਾਬੇ ਨੇ ਇੱਥੇ, ਤੇ ਹੁਣ ਆਪਾਂ ਜਿਹੜਾ ਹੈਗਾ ਇਸ਼ਨਾਨ ਪਾਣੀ ਕਰ ਲਿਆ ਤੇ ਹੁਣ ਆਪਾਂ ਗਾਂਹ ਦੀ ਤਿਆਰੀ ਕਰ ਰਹੇ ਹਾਂ। ਨੀਂਦ ਸੋਹਣੀ ਆਈ, ਮੱਛਰ ਸੀਗਾ ਥੋੜ੍ਹਾ ਜਿਹਾ, ਪਰ ਅਗਰਬੱਤੀ ਸੀਗੀ ਆਪਣੇ ਕੋਲੇ ਰਮੇਸ਼ਰਮ ਤੋਂ ਲਈ ਹੋਈ, ਤੇ ਉਹ ਕੰਮ ਆ ਗਈ ਰਾਤ ਬੈਠੇ ਬੈਠੇ। ਬਾਬਾ ਕੁਲਵੰਤ ਸਿੰਘ ਜੀ, ਜਿਨ੍ਹਾਂ ਨੂੰ ਜਥੇਦਾਰ ਦੇ ਤੌਰ 'ਤੇ ਆਪਾਂ ਜਾਣਦੇ ਹਾਂ ਸਾਰੇ, ਉਹਨਾਂ ਦੀ ਸੇਵਾ ਦੇ ਪੱਚੀ ਸਾਲ ਪੂਰੇ ਹੋ ਗਏ ਆ, ਤੇ ਉਹ ਪੱਚੀ ਸਾਲ ਪੂਰੇ ਹੋਣ ਕਰਕੇ ਜਿਹੜਾ ਹੈਗਾ ਸਮਾਗਮ ਚੱਲੀ ਜਾਂਦੇ ਇੱਥੇ, ਤੇ ਉਹਨਾਂ ਸਮਾਗਮਾਂ ਕਰਕੇ ਜਗ੍ਹਾ ਨਹੀਂ ਮਿਲਦੀ, ਤੇ ਇਸ ਕਰਕੇ ਆਪਾਂ ਨੂੰ ਉਹਨਾਂ ਨੇ ਕਮਰਾ ਨਹੀਂ ਦਿੱਤਾ ਸੀ। ਵੈਸੇ ਵੀ ਇਕੱਲੇ ਬੰਦੇ ਨੂੰ ਕਮਰਾ ਨਹੀਂ ਮਿਲਦਾ। ਸੋ ਵੀਡੀਓ ਵੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਬਲੌਗ ਦੇ ਵਿੱਚ। ਅੱਜ ਆਪਣਾ ਦਿਨ ਹੈਗਾ ਅਠੱਤੀਵਾਂ, ਲਗਭਗ ਚਾਲੀ ਪੰਤਾਲੀ ਦਿਨ ਹੋ ਜਾਣਗੇ ਘਰੇ ਵਾਪਸ ਜਾਂਦੇ ਜਾਂਦੇ। ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰ ਸਕਦੇ ਹੋ ਸ਼ੇਅਰ ਕਰੋ ਜ਼ਰੂਰ, ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗ ਰਿਹਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਹੁਣ ਆਪਾਂ ਅੱਗੇ ਨੂੰ ਵੱਧਦੇ ਹਾਂ ਦਰਬਾਰ ਸਾਹਿਬ ਦਰਸ਼ਨ ਮੇਲੇ ਕਰਕੇ ਆਉਂਦੇ ਹਾਂ। ਤੇ ਬੂਟ ਮੇਰਾ ਇਰਾਦਾ ਹੈਗਾ ਇੱਥੇ ਰੱਖ ਦਈਏ।
ਤੇਰਾ ਸੱਚਿਆ ਪਾਤਸ਼ਾਹ ਜੀਉ ਪਿੰਡ ਸਭ ਤੇਰਾ, ਕਉ ਨਾਨਕ ਸਭ ਤੇਰੀ ਵਡਿਆਈ ਵਾਹਿਗੁਰੂ, ਕਉ ਨਾਨਕ ਸਭ ਤੇਰੀ ਵਡਿਆਈ ਹੋਈ। ਨਾਮ ਲਾਗਿਆ ਮੇਰਾ, ਨਾਮ ਲਾਗਿਆ ਮੇਰਾ ਸੱਚਿਆ ਪਾਤਸ਼ਾਹ।
ਫਰੇਮ ਦੇ ਵਿੱਚ ਜਿਹੜਾ ਤੁਸੀਂ ਪ੍ਰਾਣੀ ਦੇਖ ਰਹੇ ਹੋ, ਜੀਵ ਦੇਖ ਰਹੇ ਹੋ, ਇਹ ਹੈਗਾ ਬੱਤਖ, ਡੱਕ। ਤੇ ਇੱਧਰ ਖੜੀਆਂ ਚਾਰ ਪੰਜ ਛੇ। ਇਹ ਅਸਲ ਦੇ ਵਿੱਚ ਮੈਂ ਖੜਾ ਹੈਗਾ ਗੁਰੂ ਗੋਬਿੰਦ ਸਿੰਘ ਜੀ ਮੈਮੋਰੀਅਲ ਮਿਊਜ਼ੀਅਮ, ਗੁਰੂ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ ਹੀ ਹੈ, ਤੇ ਅੰਦਰ ਇਹਦੇ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ ਵਸਤੂਆਂ ਉਹ ਰੱਖੀਆਂ ਗਈਆਂ, ਤੇ ਪਾਰਕ ਬਣਾਇਆ ਗਿਆ ਸਾਹਮਣੇ, ਤੇ ਇਹ ਬੱਤਖਾਂ ਵੀ ਇਹਨਾਂ ਦੀਆਂ ਪਾਲੀਆਂ ਹੋਈਆਂ।
ਚਾਰ ਪੰਜ ਕਿਲੋਮੀਟਰ ਦੇ ਘੇਰੇ ਵਿੱਚ ਦਰਬਾਰ ਸਾਹਿਬ ਦੇ ਸਾਰਾ ਕੁਝ ਹੀ ਹੈ। ਇੱਧਰ ਸਾਹਮਣੇ ਉਹ N R I Guru Gobind Singh N R I ਭਵਨ ਹੈ, ਜਿੱਥੇ ਆਪਾਂ ਰਾਤ ਰਹੇ ਸੀਗੇ। ਇੱਧਰਲਾ ਗੇਟ ਬੰਦ ਹੈ ਉਹਨਾਂ ਦਾ, ਮੇਨ ਗੇਟ। ਇੱਥੋਂ ਸੜਕ ਜਾ ਵੜੋਗੇ ਤਾਂ ਇੱਕ ਪੰਜਾਬ ਭਵਨ ਆ ਜਾਊਗਾ, ਅੱਗੇ ਚਲੇ ਜਾਓਗੇ ਤਾਂ ਗੁਰੂ ਰਾਮਦਾਸ ਯਾਤਰੀ ਨਿਵਾਸ ਆ ਜਾਊਗਾ, ਤੇ ਇੱਥੋਂ ਇੱਧਰ ਨੂੰ ਚਲੇ ਜਾਓਗੇ ਤਾਂ ਦਰਬਾਰ ਸਾਹਿਬ ਤਖਤ ਸ੍ਰੀ ਹਜ਼ੂਰ ਸਾਹਿਬ ਆ ਜਾਊਗਾ ਜੀ। ਸੋ ਬਿਲਕੁਲ ਨਜ਼ਦੀਕ ਆਪਾਂ ਇੱਥੋਂ ਦੋ ਕਿਲੋਮੀਟਰ ਦੇ ਘੇਰੇ ਸਾਰਾ ਕੁਝ ਹੈਗਾ। ਤੇ ਉਹ ਇੱਕ ਹੋਰ ਤੁਹਾਨੂੰ ਗੱਲ ਦੱਸ ਦਿਆਂ ਵੀ ਭਾਈ ਜਦੋਂ ਵੀ ਕਿਤੇ ਆਉਣਾ, ਜੇ ਸਮਾਗਮ ਦੇ ਜਾਂ ਦੁਸਹਿਰੇ ਜਾਂ ਦੀਵਾਲੀ ਦੇ ਦਿਨਾਂ 'ਚ ਆਉਣਾ, ਤਾਂ ਉਹਦੀ ਬੁਕਿੰਗ ਕਰਾ ਕੇ ਆਇਓ। ਔਨਲਾਈਨ ਬੁਕਿੰਗ ਹੁੰਦੀ ਹੈ, ਔਨਲਾਈਨ ਬੁਕਿੰਗ ਦੀ ਵੈਬਸਾਈਟ ਹੈਗੀ ਹੈ, ਤੇ ਉਹ ਚੈੱਕ ਕਰਕੇ ਤੇ ਆਪਦੀ ਔਨਲਾਈਨ ਕਰਾ ਕੇ ਫੇਰ ਆਉਣਾ ਹੈਗਾ। ਨਹੀਂ ਕਮਰਾ ਮਿਲਣ ਦੇ ਵਿੱਚ ਦਿੱਕਤ ਬਹੁਤ ਆਉਂਦੀ ਹੈ, ਔਨਲਾਈਨ ਬੁਕਿੰਗ ਨਾਲੋਂ ਕਮਰਾ ਮਿਲ ਜਾਂਦਾ। ਇੱਕ ਵਾਰ ਫੇਰ ਆਪਾਂ ਪਹੁੰਚ ਗਏ ਹਾਂ ਰਾਇਲ ਐਨਫੀਲਡ ਤੇ ਉਹਨੂੰ ਚੜ੍ਹਾਤਾ ਜੀ ਉੱਪਰ। ਇਹਦੀ ਸਰਵਿਸ ਡਿਊ ਹੋ ਗਈ ਸੀਗੀ ਵੀਹ ਹਜ਼ਾਰ ਵਾਲੀ, ਤੇ ਵੀਹ ਹਜ਼ਾਰ ਵਾਲੀ ਸਰਵਿਸ ਕਰਾਉਣ ਵਾਸਤੇ ਆਪਾਂ ਨੂੰ ਬਿਦਰ ਵੀ ਜਾਣਾ ਪਿਆ, ਪਰ ਬਿਦਰ ਵਾਲੇ ਕਹਿੰਦੇ ਅਸੀਂ ਲਾਵਾਂਗੇ ਟਾਈਮ। ਫੇਰ ਨੰਦੇੜ ਜਿਹੜਾ ਹੈਗਾ ਗੁਰੂ ਘਰ ਦੇਖਣ ਤੋਂ ਬਾਅਦ ਆਪਾਂ ਆ ਗਏ ਇਹਨਾਂ ਕੋਲੇ। ਇਹ ਹੁਣ ਸਰਵਿਸ ਕਰਕੇ ਦੇਣਗੇ ਆਪਾਂ ਨੂੰ ਦੋ ਘੰਟੇ 'ਚ, ਫੇਰ ਉਸ ਤੋਂ ਬਾਅਦ ਚਾਲੇ ਪਾਵਾਂਗੇ ਅੱਗੇ। ਲਓ ਜੀ, ਨਹਾ ਰਹੇ ਨੇ ਸਰਦਾਰ ਜੀ, ਕਹਿੰਦੇ ਸਾਨੂੰ ਨਵਾ ਦਿਓ ਜੀ, ਬਹੁਤ ਦਿਨ ਹੋ ਗਏ। ਅੱਜ ਸਾਬਣ ਸੂਬਣ ਲਾ ਕੇ ਨਹਾਊਗਾ ਚੰਗੀ ਤਰ੍ਹਾਂ ਮਲ ਮਲ ਕੇ। ਸਰਵਿਸ ਹੋ ਗਈ ਹੈ ਝੋਟੇ ਦੀ ਤੇ ਹੁਣ ਇਹ ਘਰੇ ਜਾ ਕੇ ਸਾਹ ਲਊਗਾ। ਸਰਵਿਸ ਕਰਾ ਕੇ ਤੇ ਨੰਦੇੜ ਦੇ ਪੈਟਰੋਲ ਪੰਪ ਤੋਂ ਪੈਟਰੋਲ ਪਵਾ ਲਿਆ ਆਪਾਂ। ਤੇ ਜੇ ਨੰਦੇੜ ਦੀ ਗੱਲ ਕਰੀਏ ਤਾਂ ਨੰਦੇੜ ਸਾਹਿਬ ਆਉਣ ਵਾਸਤੇ ਤੁਹਾਨੂੰ ਫਲਾਈਟ ਸਰਵਿਸ ਵੀ ਹੈਗੀ ਹੈ ਤੇ ਟ੍ਰੇਨ ਦੀ ਸਰਵਿਸ ਵੀ ਹੈਗੀ ਹੈ, ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀਆਂ ਗੱਡੀਆਂ ਆ ਕੇ ਆਪਾਂ ਨੂੰ ਲੈ ਜਾਂਦੀਆਂ। ਸੋ ਸੋਹਣਾ ਕੰਮਕਾਰ ਹੈ, ਸੋਹਣਾ ਮਤਲਬ ਪ੍ਰਬੰਧ ਹੈ ਬਾਬਿਆਂ ਦਾ, ਤੇ ਜੀ ਵੀ ਬਹੁਤ ਲੱਗਦਾ ਤੇ ਆਉਣਾ ਵੀ ਚਾਹੀਦਾ ਆਪਾਂ ਨੂੰ। ਤੇ ਹੁਣ ਆਪਾਂ ਅਗਲਾ ਜਿਹੜਾ ਹੈਗਾ ਸਟਾਪ ਆਪਣਾ ਰਹੂਗਾ ਐਮ ਪੀ ਦੇ ਵਿੱਚ ਬੁਰਹਾਨਪੁਰ, ਜਾਂ ਤਾਂ ਬੁਰਹਾਨਪੁਰ ਤੋਂ ਅੱਗੇ ਜਾਂ ਬੁਰਹਾਨਪੁਰ ਤੋਂ ਪਹਿਲਾਂ, ਬਾਕੀ ਵੇਖਦੇ ਹਾਂ ਰਾਹ ਰਸਤਾ ਕਿਵੇਂ ਆ। ਇੱਥੋਂ ਚੱਲਦੇ ਹਾਂ, ਲਗਭਗ ਸਾਢੇ ਤਿੰਨ ਸੌ ਕਿਲੋਮੀਟਰ ਹੈ ਤੇ ਸਮਾਂ ਬਾਰਾਂ ਕੁ ਵਜੇ ਦਾ ਹੋ ਗਿਆ ਤੇ ਛੇ ਘੰਟੇ ਦਾ ਸਫ਼ਰ ਦਿਖਾਉਂਦਾ ਹੈਗਾ। ਚਲੋ ਜੀ ਚਲਿਏ। या सफ़र में भूख तो होगी लेकिन चलना पड़ेगा। बेंगलोर की वो शाम भी क्या हसीन शाम थी, सबके लिए मैं अजनबी था, सबके लिए मैं अजनबी था, लेकिन वो शाम ਮੇਰੇ ਨਾਮ। क्या ਬਾਤ ਹੈ। ਬੰਗਲੌਰ ਦੀ ਉਹ ਹਸੀਨ ਸ਼ਾਮ ਜਿਹੜੀ ਆਪਾਂ ਗੁਜ਼ਾਰੀ, ਉਹ ਅੱਜ ਵੀ ਚੇਤੇ ਹੈ ਤੇ ਬਹੁਤ ਸੋਹਣਾ ਸੀਗਾ ਉਹ ਵੀ ਮਾਹੌਲ।
ਨੰਦੇੜ ਸਾਹਿਬ ਤੋਂ ਚੱਲ ਕੇ ਹਿੰਗੋਲੀ ਸਾਈਡ ਤੇ ਰਹਿ ਗਿਆ ਤੇ ਇੱਥੇ ਖੜਨ ਦਾ ਮੇਰਾ ਕਾਰਨ ਸਾਹਮਣੇ ਦਿਸਦਾ ਹਾਈਵੇ। ਕਿਆ ਸ਼ਾਨਦਾਰ ਹਾਈਵੇ, ਦੇਖੋ ਤੁਸੀਂ, ਵਲ ਖਾਂਦੀ ਸੜਕ ਤੇ ਉੱਤੇ ਜਾਂਦੇ ਸਾਧਨ, ਬਹੁਤ ਐਂ ਲੱਗਦਾ ਜਿਵੇਂ ਰੱਬ ਵੀ ਜਾਂਦਾ ਹੋਵੇ ਰਾਹ। ਸੋ ਮੈਂ ਖੜ੍ਹ ਗਿਆ ਸੀ, ਮੈਨੂੰ ਬਹੁਤ ਸੋਹਣਾ ਲੱਗਿਆ, ਫਰੇਮ ਬਹੁਤ ਸੋਹਣਾ ਬਣਦਾ ਸੀ ਇਹ। ਜਿਹੜੇ ਫੋਟੋਗ੍ਰਾਫੀ ਕਰਦੇ ਉਹਨਾਂ ਨੂੰ ਪਤਾ ਵੀ ਫਰੇਮ ਕੀ ਹੁੰਦਾ। ਸੋ ਫਰੇਮ ਸੋਹਣਾ ਲੱਗਿਆ ਮੈਨੂੰ, ਤਾਂ ਇਸ ਕਰਕੇ ਮੈਂ ਖੜ੍ਹ ਗਿਆ, ਫੋਟੋ ਲਈ ਇੱਕ ਅੱਧੀ, ਤੇ ਮੈਂ ਕਿਹਾ ਚੱਲ ਵੀਡੀਓ ਵੀ ਹੁਣ ਬਣਾ ਹੀ ਲੈਂਦੇ ਇਹਦੀ। ਗਰਮੀ ਫੇਰ ਵੱਧ ਗਈ ਹੈ, ਮਤਲਬ ਹੁਣ ਮੈਨੂੰ ਇਹ ਲੱਗਣ ਲੱਗ ਗਿਆ ਵੀ ਵੀ ਜਨਵਰੀ ਦੇ ਮਹੀਨੇ ਵਿੱਚ ਮੈਨੂੰ ਇੰਨੀ ਗਰਮੀ ਲੱਗ ਰਹੀ ਅੱਜ। ਤੇ ਕਮਾਲ ਦੀ ਕੁਦਰਤ ਹੈ, ਆਪਣੇ ਪੰਜਾਬ ਦੇ ਵਿੱਚ ਠੰਡ ਪਈ ਜਾਂਦੀ ਹੈ ਤੇ ਇੱਥੇ ਪੂਰੀ ਗਰਮੀ ਹੈ। ਮਤਲਬ ਇੱਥੇ ਖੜ੍ਹਿਆ ਨਹੀਂ ਜਾਂਦਾ ਹੁਣ, ਵੀ ਛਾਂ ਭਾਲਦਾ ਸਰੀਰ। ਊਂ ਜਦੋਂ ਹਵਾ ਚੱਲਦੇ ਆ ਮੋਟਰਸਾਈਕਲ 'ਤੇ, ਉਦੋਂ ਜਿਹੜਾ ਹੈਗਾ ਇੰਨੀ ਮਹਿਸੂਸ ਨਹੀਂ ਹੁੰਦੀ ਗਰਮੀ। ਕੋਈ ਬਿਸਕੁਟ ਹੈ? ਬਿਸਕਿਟ
ਹੈ ਨਾ ਬਿਸਕੁਟ ਪਾਰਕ ਪਤੰਜਲੀ ਦੇ।
ਪਾਰਲੇ ਦੇ ਦਿਓ। ਚਲਾਉਂਦੇ ਚਲਾਉਂਦੇ ਮੋਟਰਸਾਈਕਲ 'ਤੇ ਨੀਂਦ ਆਉਣ ਲੱਗ ਗਈ ਸੀ, ਨੀਂਦ ਦੇ ਝਪਕੇ ਆਉਣ ਲੱਗ ਗਏ ਸੀਗੇ। ਸੋ ਫਿਰ ਸੋਚਿਆ ਕਿਉਂ ਨਾ ਚਾਹ ਪੀ ਲਈ ਜਾਵੇ। हाँ, ये दे दो, ये दे दो, ये नमकीन है ना? ਹਾਂ, ਸਹੀ ਹੈ ਜੀ। ਚਾਹ ਦੇ ਨਾਲ ਕਰੈਕ ਜੈਕ ਬਿਸਕਿਟ। ਵਾਸ਼ਿਮ ਲੰਘ ਕੇ ਆਪਾਂ ਉਸ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ ਅਕੋਲਾ ਵਾਲੀ ਸੜਕ ਨੂੰ ਬਿਦਰ ਤੋਂ ਜਿਹੜੀ ਜਾਂਦੀ ਹੈ ਬੁਰਹਾਨਪੁਰ, ਉਸ ਨੂੰ ਇੱਕ ਹਾਈਵੇ ਮਿਲਦਾ, ਉਹਦਾ ਨਾਮ ਹੈਗਾ ਮੁੰਬਈ ਪੂਨੇ ਐਕਸਪ੍ਰੈਸ ਐਕਸਪ੍ਰੈਸਵੇ। ਇੱਧਰ ਮੁੰਬਈ ਹੈ ਤੇ ਇੱਧਰ ਪੂਨਾ ਹੈ। ਤੇ ਐਕਸਪ੍ਰੈਸਵੇ ਬਹੁਤ ਵੱਡਾ ਹੈ, ਕਾਫੀ ਇਹਦੇ ਮੋੜ ਘੋੜ ਜਿਹੇ ਆ, ਮੈਪ 'ਚ ਵੀ ਦੇਖਦੇ ਹਾਂ ਤਾਂ ਕਾਫੀ ਮੋੜ ਘੋੜ ਜਿਹੇ ਆ, ਮਤਲਬ ਕਿੱਧਰੋਂ ਕਿੱਧਰ ਰਾਹ ਨਿਕਲਦੇ ਆ। ਇੱਥੋਂ ਹੀ ਇੱਕ ਰਾਹ ਪਾਟਿਆ ਸੀ ਔਰੰਗਾਬਾਦ ਨੂੰ, ਅਜੰਤਾ ਤੇ ਐਲੋਰਾ ਦੀਆਂ ਗੁਫਾਵਾਂ ਵੱਲ ਨੂੰ, ਇੱਕ ਸੌ ਸੱਠ ਕਿਲੋਮੀਟਰ ਹੈ ਇੱਥੋਂ। ਤੇ ਆਹ ਥੱਲੇ ਜਿਹੜੀ ਸੜਕ ਹੈ ਇਹ ਬੰਬੇ ਨੂੰ ਜਾਂਦੀ ਹੈ। ਉਹ ਸਾਹਮਣੇ ਇਹਦਾ ਗੇਟ ਬਣਿਆ ਹੋਇਆ, ਟੋਲ ਗੇਟ। ਜਦੋਂ ਤੁਸੀਂ ਬਿਦਰ ਵਾਲੇ ਪਾਸੇ ਆਉਂਦੇ ਹੋ, ਹਜ਼ੂਰ ਸਾਹਿਬ ਵਾਲੇ ਪਾਸੇ ਆਉਂਦੇ ਹੋ, ਤਾਂ ਇੱਧਰ ਨੂੰ ਜਾਣਾ ਪੈਂਦਾ ਬੰਬੇ ਵੱਲ ਨੂੰ। ਸੜਕਾਂ ਜਿਹੜੀਆਂ ਹੈਗੀਆਂ ਹਾਈਵੇਜ਼ ਹੈ, ਜਿਹੜੇ ਹਾਈਵੇ ਬਣਾਏ ਹੋਏ, ਐਕਸਪ੍ਰੈਸ ਵੇ ਬਣਾਏ ਹੋਏ ਆ, ਉਹ ਮਹਾਰਾਸ਼ਟਰ ਵਿੱਚ ਬਹੁਤ ਬਣੇ ਹੋਏ ਆ। ਲੋਕਲ ਸੜਕਾਂ ਤਾਂ ਖੈਰ ਐਡੀਆਂ ਕੰਡਮੀ ਹੈ, ਮਤਲਬ ਬਾਹਲੀਆਂ ਵਧੀਆ ਵਧੀਆ ਵੀ ਨਹੀਂ ਕਹਿ ਸਕਦੇ, ਬਾਹਲੀਆਂ ਮਾੜੀ ਵੀ ਨਹੀਂ ਕਹਿ ਸਕਦੇ, ਪਰ ਐਕਸਪ੍ਰੈਸ ਵੇ ਜਿਹੜੇ ਇਹਨਾਂ ਦੇ ਹੈਗੇ ਉਹ ਕਮਾਲ ਦੇ ਹੀ ਹੈ।
ਲਓ ਜੀ, ਆਪਾਂ ਨਾਗਪੁਰ ਬੰਬੇ ਹਾਈਵੇ ਨੂੰ ਛੱਡ ਰਹੇ ਹਾਂ ਤੇ ਇੱਥੋਂ ਆਪਾਂ ਸਲਿੱਪ ਰੋਡ ਲੈ ਕੇ ਤੇ ਸਲਿੱਪ ਰੋਡ ਤੋਂ ਬਾਅਦ ਆਪਾਂ ਮੁੜਾਂਗੇ ਸੱਜੇ ਪਾਸੇ ਬੁਰਹਾਨਪੁਰ ਨੂੰ। ਬੁਰਹਾਨਪੁਰ ਮੱਧ ਪ੍ਰਦੇਸ਼ ਦੇ ਵਿੱਚ ਐਂਟਰ ਹੋ ਜਾਂਗੇ ਆਪਾਂ ਤੇ ਉੱਥੇ ਗੁਰੂ ਘਰ ਹੈ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ, ਉੱਥੇ ਰੁਕਾਂਗੇ। ਸੂਰਜ ਲਗਭਗ ਛਿਪਣ ਤੇ ਹੈ, ਸਵਾ ਪੰਜ ਹੋ ਗਏ ਆ ਤੇ ਘੰਟਾ ਕੁ ਹੋਰ ਹੈ ਤੇ ਘੰਟੇ ਬਾਅਦ ਇਹ ਆਪਦਾ ਜਿਹੜਾ ਹੈਗਾ ਥੱਲੇ ਕਰ ਦੂਗਾ, ਪੱਛਮ ਦੇ ਵਿੱਚ ਅਸਤ ਹੋ ਜਾਣਾ ਇਹਨੇ।
ਵੇ ਮੈਂ ਲੁੱਟੀਆਂ ਪਵੇ ਨੀ ਆਇਆ, ਤੂੰ ਮੈਂਡੇ ਵੱਲ ਦੇਖ ਜ਼ਰਾ। ਅਸਾਂ ਇਕੱਠੀਆਂ ਹੋ ਕੇ ਆਈਆਂ, ਰਲ ਲੁੱਟੀਆਂ ਧਮਾਲਾਂ ਪਾਈਆਂ। ਅਸਾਂ ਇਕੱਠੀਆਂ ਹੋ ਕੇ ਆਈਆਂ, ਰਲ ਲੁੱਟੀਆਂ ਧਮਾਲਾਂ ਪਾਈਆਂ। ਅਸਾਂ ਇਕੱਠੀਆਂ ਹੋ ਕੇ ਆਈਆਂ, ਰਲ ਲੁੱਟੀਆਂ ਧਮਾਲਾਂ ਪਾਈਆਂ। ਸਾਡੇ ਬਾਗਾਂ ਵਿੱਚ ਆਈ ਏ ਬਹਾਰ, ਤੂੰ ਮੈਂਡੇ ਵੱਲ ਦੇਖ ਜ਼ਰਾ। ਵੇ ਮੈਂ ਲੁੱਟੀਆਂ ਪਵੇ ਨੀ ਆਇਆ, ਤੂੰ ਮੈਂਡੇ ਵੱਲ।
ਗੁਰਦੁਆਰਾ ਬੜੀ ਸੰਗਤ ਬੁਰਹਾਨਪੁਰ ਤੇ ਆਪਾਂ ਖੜ੍ਹੇ ਹਾਂ ਮੱਧ ਪ੍ਰਦੇਸ਼ ਮੱਧ ਪ੍ਰਦੇਸ਼ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਦਸਵੇਂ ਪਾਤਸ਼ਾਹ ਜਦੋਂ ਹਜ਼ੂਰ ਸਾਹਿਬ ਗਏ ਸੀ ਤਾਂ ਇੱਥੇ ਪੜਾਅ ਕੀਤਾ ਸੀ ਉਹਨਾਂ ਨੇ। ਬਹੁਤ ਵੱਡਾ ਗੁਰਦੁਆਰਾ ਹੈ। ਹਜ਼ੂਰ ਸਾਹਿਬ ਤੋਂ ਆਉਂਦੀ ਜਾਂਦੀ ਸੰਗਤ ਇੱਥੇ ਰੁਕਦੀ ਹੈ ਤੇ ਆਪਾਂ ਵੀ ਇੱਥੇ ਆ ਗਏ ਹਾਂ। ਸਾਢੇ ਤਿੰਨ ਸੌ ਕਿਲੋਮੀਟਰ ਹੈ ਇਹ ਹਜ਼ੂਰ ਸਾਹਿਬ ਤੋਂ ਤੇ ਲੰਗਰ ਪਾਣੀ ਦਾ ਪ੍ਰਬੰਧ ਹੈਗਾ, ਕਮਰੇ ਵੀ ਹੈਗੇ ਆ। ਬਾਬਾ ਜੀ ਕਹਿੰਦੇ ਜਿੱਥੇ ਮਰਜ਼ੀ ਸੌਂ ਜਾਓ। ਇੱਥੇ ਫਿਰ ਆਪਾਂ ਮੈਟ ਵਿਛਾ ਲਾਂਗੇ ਆਪਣਾ ਅੱਜ। ਇੱਥੇ ਮੈਟ ਵਿਛਾ ਕੇ ਆਪਾਂ ਮਹਾਰਾਜ ਦੇ ਦਰਬਾਰ ਦੇ ਸਾਹਮਣੇ ਸੌਂ ਜਾਵਾਂਗੇ ਤੇ ਲੰਗਰ ਇੱਧਰੋਂ ਛਕਾਂਗੇ। ਕਮਰਾ ਆਪਾਂ ਲੈਣਾ ਨਹੀਂ ਗਾ ਤੇ ਬਾਬਾ ਜੀ ਕਹਿੰਦੇ ਕੰਬਲ ਵਗੈਰਾ ਦੇ ਦਿਆਂਗੇ, ਦੇ ਦਿੱਤਾ ਠੀਕ ਹੈ, ਨਹੀਂ ਫਿਰ ਆਪਣੇ ਕੋਲੇ ਸਲੀਪਿੰਗ ਬੈਗ ਤੇ ਮੈਟ ਹੈਗੇ ਆ ਜੀ।
ਹੋਰ ਕਿਆ। ਤਾਂ ਤੂੰ ਉੱਥੇ ਨਹੀਂ ਗਿਆ ਅੱਜ? ਹਾਂ।
ਫਰੇਮ ਦੇ ਵਿੱਚ ਜਿਹੜਾ ਬਾਈ ਬੈਠਾ, ਇਹ ਸੰਗਤ ਦੇ ਨਾਲ ਆਇਆ ਪਟਿਆਲੇ ਤੋਂ ਤੇ ਪੁਆਧੀ ਬੋਲਦਾ, ਤੇ ਪੁਆਧੀ ਮੈਨੂੰ ਬਹੁਤ ਸੋਹਣੀ ਲੱਗਦੀ ਹੈ ਜਦੋਂ ਬੋਲਦੇ ਆ।
हाँ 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 हाँ। यो बड़ी साहब गुरुद्वारा है यार उरे।
ਹਾਂ,
हाँ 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 हाँ।
ਅੱਜ ਦਾ ਟਿਕਾਣਾ ਆਪਾਂ ਕਰ ਲਿਆ, ਸਲੀਪਿੰਗ ਬੈਗ ਕੱਢ ਲਿਆ, ਤੇ ਕਿਉਂਕਿ ਬਾਬਿਆਂ ਤੋਂ ਕੰਬਲ ਕੁੰਬਲ ਨਹੀਂ ਮੰਗਿਆ, ਮੈਟ ਵਿਛਾ ਕੇ ਤੇ ਥੱਲੇ ਸਲੀਪਿੰਗ ਬੈਗ ਲਾ ਲਿਆ ਸੀ।
हैं? कित्थै?
ਇੱਧਰ ਖੜਾ ਦੇ ਯਾਰ ਹੋਣੀ।
ਮੁੱਲਾਂਪੁਰ ਗੁਰਦੁਆਰੇ ਦੇ ਨੇੜੇ।
ਚਲੋ ਜੀ।
ਰਤਵਾ।
ਮੈਂ ਕਿਹਾ ਯਾਰ ਛੁੱਟੀ ਨਾ ਹੋਇਆ ਬੈਂਕ ਮਾ ਅੱਜ।
ਹਾਂਜੀ।
ਮੈਂ ਫੋਨ ਕਰਿਆ ਬੰਦੇ ਬਾ, ਮੈਂ ਕਿਹਾ ਬੈਂਕ ਮਾ ਛੁੱਟੀ ਹੈ ਜੀ ਕਿਆ ਹੈ?
ਹੂੰ
ਉਹ ਕਹਿੰਦਾ ਛੁੱਟੀ ਨਹੀਂ ਬਈ, ਖੁੱਲਾ। ਮੈਂ ਕਿਹਾ ਠੀਕ ਹੈ ਬਈ, ਮੈਂ ਆ ਰਿਹਾ। ਚਲੋ ਜੀ, ਅੱਗੇ ਬੈਂਕ ਜੋ ਸਾ ਮੈਨੇਜਰ ਪਰ तो मैं क्या जाना था, मैं चेक बुक ले गया अपनी।
ਹੂੰ
चेक एक मैं भी पा रहा एक पेज उसका, एक पार्ट का इसमें ਅੱਠ ਅੱਠ ਨੰਬਰ ਦਾ, ਇੱਕ ਨੌ ਨੰਬਰ।
ਹੂੰ
ਮੈਂ ਕਿਹਾ ਅੱਠ का दे दी ਉਹਨੂੰ।
ਅੱਛਾ।
ਅੱਠ का जी। मैं ਕਿਹਾ ਵੀ यूं कर यार, तो सत्तर हज़ार रुपया पर तीह तीह उसके दे दूंगा, जो से मन्नू लेने होंगे मैं रख लूँगा।
ਅੱਛਾ, ਠੀਕ ਹੈ।
मैं जी पहले उन पर गया, मैं चल जी वो इसमें फ़ोन माते वो कर उसके पास गूगल पे वो कर कर दी करके जी।
ਹਾਂ ਹਾਂ ਗੂਗਲ ਪੇ।
मैं क्या भी तू ही तो हम ही पकड़ा पड़े, मैं तो हजूर साहब जा रहा भाई, कोई पता नहीं मैं आऊँ या ना आऊँ दोबारा, अपने पैसे ले।
ਅੱਛਾ, ਚਲ ਠੀਕ।
मेरा मन लग गया मैं आने का भी नहीं।
ਹਾਂ।
चल जी उनके पैसे दे दिए।
ਹੂੰ
पंद्रह हज़ार मेरे पास था, दस मैंने उसमें सत्तर कढ़ाया था, दस उसमें से बच गया, पाँच मेरे पास है।
ਹੂੰ
तीन हज़ार मैंने पिलसन कढ़ानी थी।
ਚੱਲ
मैं कहा तीन हज़ार पिलसन नहीं कढ़ाता, मैंने इतने पैसे क्या करने हजूर साहब।
ਕਿਆ ਕਰਨੇ ਹੂੰ
मैं आने लगा जी, मेरा भतीजा कहने लगा पापे क्या करने इतने पैसे तेन तो छः हज़ार पाँच घर रख दे, मैनू दे दे, आके ले लिए, ਤੈਨੂੰ ਅੱਠ ਹਜ਼ਾਰ ਰੁਪਏ ਬਥੇਰੇ।
ਹੂੰ ਅੱਛਾ।
ਮੈਂ ਕਿਹਾ ਅੱਠ ਬਥੇਰੇ, ਕਹਿੰਦੇ ਟੁੱਟੇ ਵੀ ਤੈਨੂੰ ਦੇ ਹੀ ਦੀਏ ਆਪਾਂ ਨੇ। ਚਲੋ ਜੀ ਆਪਾਂ ਚਲੇ। ਪਰ ਮੈਂ ਇਹ ਕਹਿ ਰਿਹਾ ਵੀ ਮੈਨੂੰ ਕੀ ਪਤਾ ਵੀ ਹਜੂਰ ਸਾਹਿਬ ਜਾਣਾ।
ਬਸ ਵਿਧ ਬਣਦੀ ਆ ਬਾਈ, ਵਿਧ ਬਣਦੀ ਆ।
ਇੱਕ ਬੰਦਾ ਗਰੀਬ ਹੈ, ਮੈਂ ਹਾਤਮ ਪਰ ਆਇਆ ਪਿੰਡ ਅੱਗੇ, ਮੈਂ ਮਾਨ ਜਾ ਰਿਹਾ, ਮਨ ਉਸਕਾ ਕੋਈ ਸੋਲਾਂ ਤਰੀਕ ਕੰਮ ਥਾ ਵੀ ਅਠਾਰਾਂ ਵੀਹ ਨੂੰ ਮੇਰਾ ਕੰਮ ਕਰਾ।
ਬਿਲਕੁਲ। ਹੂੰ
ਮੈਂ ਕਿਹਾ ਵੀ ਸੋਲਾਂ ਤਰੀਕ ਨੂੰ ਮੈਂ ਹਜੂਰ ਸਾਹਿਬ ਚਲੇ ਜਾਊਂਗਾ, ਤੇਰਾ ਕੰਮ ਨਹੀਂ ਹੋਏਗਾ, ਤੇਰਾ ਕੰਮ ਤਾਂ ਕੋਈ ਛੱਬੀ ਸਤਾਈ ਤਰੀਕ ਨੂੰ ਹੋਣਾ।
ਹੂੰ ਹਾਂ, ਠੀਕ ਹੈ। ਤੇ
ਉਹ ਕਹਿ ਰਿਹਾ ਵੀ ਹਜੂਰ ਸਾਹਿਬ ਜਾ ਰਿਹਾ ਯਾਰ, ਤਾਂ ਮੈਨੂੰ ਵੀ ਲੈ ਚੱਲ ਚਾਚੇ।
ਅੱਛਾ, ਤੂੰ ਵੀ ਚੱਲ,
ਮੈਂ ਕਿਹਾ ਤੂੰ ਵੀ ਚੱਲ। ਮੈਂ ਕਿਹਾ ਤੇਰੇ ਪਾਸ ਕੱਪੜੇ, ਕਹਿ ਰਿਹਾ ਸਾਰਾ ਕੁਛ ਓਕੇ, ਪੈਸੇ ਵੀ ਮੇਰੇ ਪਾਸ ਹੈ, ਹੋ ਗਈ।
ਸਾਰਿਆਂ ਦੇ ਓਕੇ।
ਹਾਂ ਹਾਂ
ਠੀਕ ਹੈ, ਚਲੋ ਮੈਂ ਵਿੱਚ ਗੱਲ ਟੋਕਦਾ ਤੁਹਾਡੀ। ਆਪਾਂ ਬੈਠੇ ਹਾਂ ਬੁਰਹਾਨਪੁਰ ਤੇ ਮੱਧ ਪ੍ਰਦੇਸ਼, ਤੇ ਇਹ ਸੰਗਤ ਹੈ ਜਿਹੜੀ ਇਹ ਹੈਗੀ ਹੈ ਜੀ ਪੁਆਧ ਦੀ।
ਹਾਂਜੀ।
ਇਹਨਾਂ ਦੀ ਪੁਆਧੀ ਮੈਨੂੰ ਬਹੁਤ ਸੋਹਣੀ ਲੱਗਦੀ ਹੈ ਤੇ ਮੈਂ ਤਾਂਹੀਓ ਬਾਈ ਨਾਲ ਗੱਲਾਂ ਬਾਤਾਂ ਕਰਨ ਲੱਗ ਗਿਆ। ਤੇ ਆਪਣਾ ਟਿਕਵਾ ਟਿਕਾਣਾ ਅੱਜ ਇੱਥੇ ਹੈ, ਤੇ ਬਾਈਆਂ ਨੇ ਆਪਦੇ ਜਿਹੜੇ ਹੈਗੇ ਆ ਅ, ਦੀਵਾਨ ਹਾਲ 'ਚ, ਅ, ਦੀਵਾਨ ਹਾਲ ਹੈ ਜਾਂ ਹਾਲ ਹੈ? ਹਾਲ ਬਣਿਆ ਹੋਇਆ। ਤੇ ਬਾਈ ਜਸਪ੍ਰੀਤ ਹੈ, ਤੇ ਬਾਈ ਤੁਹਾਡਾ ਨਾਂ?
ਕੁਲਵੰਤ ਸਿੰਘ।
ਕੁਲਵੰਤ ਸਿੰਘ। ਇਹ ਆਪਦੀ ਅ, ਗਾਥਾ ਸੁਣਾ ਰਹੇ ਸੀ ਵੀ ਭਾਈ ਕਿਵੇਂ ਜਿਹੜਾ ਹੈਗਾ ਹਜੂਰ ਸਾਹਿਬ ਜਾਣ ਦੀ ਵਿਧ ਬਣੀ, ਵੀ ਕੋਈ ਚਿੱਤ ਚੇਤੇ ਨਹੀਂ ਸੀ, ਕੋਈ ਖਿਆਲ ਨਹੀਂ ਸੀ, ਪਰ ਉਹ ਜਿਹੜਾ ਹੈਗਾ ਵਿਧ ਬਣ ਗਈ। ਸੋ ਇਹ ਗ- ਗੱਲਾਂ ਬਾਤਾਂ ਭਾਈ, ਤੇ ਅੱਜ ਦਾ ਆਪਣਾ ਜਿਹੜਾ ਹੈਗਾ ਐਪੀਸੋਡ ਆਪਾਂ ਇੱਥੇ ਸਮਾਪਤ ਕਰਾਂਗੇ। ਕੱਲ੍ਹ ਨੂੰ ਆਪਾਂ ਅੱਗੇ ਕੋਟੇ ਵਿੱਚ ਦਾਖਲ ਹੋ ਜਾਂਗੇ, ਰਾਜਸਥਾਨ, ਕੋਟਾ ਰਾਜਸਥਾਨ ਦਾਖਲ ਹੋ ਜਾਂਗੇ, ਤੇ ਆਪਣਾ ਜਿਹੜਾ ਸਫ਼ਰ ਹੁਣ ਅਖੀਰਲੇ ਪੜਾਅ ਤੇ ਹੈ ਤੇ ਨਿਬੜਨ ਵਾਲਾ ਹੀ ਹੈ ਤਕਰੀਬਨ। ਸੋ ਵੀਡੀਓ ਦੇਖਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਠੀਕ ਹੈ ਬਈ ਜਸਪ੍ਰੀਤ।